Preview, preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਮੁਸਲਿਮ ਜਮਾਤ ਅਹਿਮਦੀਆ ਦੇ ਮੁੱਖ ਕੇਂਦਰ ਕਾਦੀਆਂ ਵਿਖੇ ਇੱਕ ਸੌ ਉਨੱਤੀਵਾਂ ਜਲਸਾ ਸਲਾਨਾ ਕਾਦੀਆਂ ਤੀਸਰੇ ਦਿਨ ਦਾ ਸਮਾਰੋਹ ਪਵਿੱਤਰ ਕੁਰਾਨ ਦੀ ਤਿਲਾਵਤ ਦੇ ਨਾਲ ਆਰੰਭ ਹੋ ਗਿਆ। ਅੱਜ ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਕੀਤਾ। ਇਸ ਤਿੰਨ ਰੋਜ਼ਾ ਜਲਸਾ ਸਲਾਨਾ ਦਾ ਕੇਂਦਰ ਇਮਾਮ ਜਮਾਤ ਅਹਿਮਦੀਆ ਆਲਮਗੀਰ ਹਜ਼ਰਤ ਮਿਰਜ਼ਾ ਮਸਰੂਰ ਅਹਿਮਦ ਸਾਹਿਬ ਦਾ ਸੰਬੋਧਨ ਹੈ, ਜੋ ਆਪ ਜੀ ਨੇ ਯੂਕੇ ਤੋਂ ਸਿੱਧਾ ਮੁਸਲਿਮ ਟੈਲੀਵਿਜ਼ਨ ਅਹਿਮਦੀਆ ਸੈਟਲਾਈਟ ਚੈਨਲ ਰਾਹੀਂ ਸੰਬੋਧਨ ਕੀਤਾ, ਜੋ ਜਲਸੇ ਦੇ ਪੰਡਾਲ ਵਿੱਚ ਵੇਖਿਆ ਤੇ ਸੁਣਿਆ ਗਿਆ।
ਮੈਂ ਪ੍ਰਿੰਸੀਪਲ ਧਿਆਨ ਸਿੰਘ, ਗੁਰੂ ਨਾਨਕ ਕਾਲਜ ਬਟਾਲਾ। ਤਕਰੀਬਨ ਵੀਹ ਬਾਈ ਸਾਲ ਤੋਂ ਅਸੀਂ ਕੰਟੀਨਿਊ ਇਸ ਜੋ ਮੁਬਾਰਕ ਜਲਸਾ ਹੋ ਰਿਹਾ ਇਸ ਵਿੱਚ ਆ ਰਹੇ ਹਾਂ। ਇਹ ਜਲਸੇ ਦਾ ਮਾਹੌਲ ਬਹੁਤ ਰੂਹਾਨੀਅਤ, ਪੀਸਫੁਲੀ ਔਰ ਸਾਰੇ ਸੰਸਾਰ ਨੂੰ ਸ਼ਾਂਤੀ ਦਾ ਸੁਨੇਹਾ ਦਿੰਦਾ ਹੈ। ਬਹੁਤ ਹੀ ਪੰਡਾਲ ਵਿੱਚ ਬੈਠ ਕੇ ਦੇਖਿਆ, ਬਹੁਤ ਹੀ ਰੂਹਾਨੀਅਤ ਦਾ ਮਾਹੌਲ ਹੈ। ਹਰ ਧਰਮ ਦਾ, ਹਰ ਵਰਗ ਦਾ, ਹਰ ਤਰ੍ਹਾਂ ਦਾ ਇਨਸਾਨ ਇੱਥੇ ਆਉਂਦਾ ਹੈ ਔਰ ਇਸ ਤੋਂ ਸਾਨੂੰ ਸਿੱਖਿਆ ਔਰ ਸੇਧ ਮਿਲਦੀ ਆ ਕਿ ਸਭ ਭਾਈਚਾਰਿਆਂ ਨੂੰ ਜਿਹੜਾ ਉਹ ਰਲ ਮਿਲ ਕੇ ਰਹਿਣਾ ਚਾਹੀਦਾ।
ਕੀ ਨਾਂ ਹੈ ਤੇ ਤੁਹਾਡੀ ਕੀ ਫੀਲਿੰਗਸ ਨੇ ਇਸ ਜਲਸੇ 'ਚ ਆ ਕੇ?
ਮੇਰਾ ਨਾਮ ਨਿਤਿਨ ਲੂਥਰਾ ਵਾ ਤੇ ਮੈਂ ਪਿਛਲੇ ਕਰੀਬ ਵੀਹ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਹਰ ਜਲਸੇ 'ਚ ਆਉਂਦਾ ਵਾਂ। ਕੋਈ ਇੱਕ ਅੱਧਾ ਜਲਸਾ ਹੋਏਗਾ ਜਿਸ ਵਿੱਚ ਮੈਂ ਨਹੀਂ ਆਇਆ। ਇਸ ਵਾਰ ਜੋ ਅਹਿਮਦੀਆ ਮੁਸਲਿਮ ਜਮਾਤ ਦੇ ਇੰਟਰਨੈਸ਼ਨਲ ਹੈੱਡਕੁਆਰਟਰ ਕਾਦੀਆਂ ਵਿਖੇ ਇੱਕ ਸੌ ਉਨੱਤੀਵਾਂ ਸਾਲਾਨਾ ਜਲਸੇ ਦਾ ਆਖਰੀ ਦਿਨ ਹੈ। ਮੈਂ ਸਭ ਨੂੰ ਇਸ ਜਲਸੇ ਦੀਆਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਕਿ ਇੱਕ ਸੌ ਤੀਹਵਾਂ ਜਲਸਾ ਜਿਹੜਾ ਹੋਏਗਾ ਉਹਦੇ ਵਿੱਚ ਦੁਬਾਰਾ ਆਪਾਂ ਫੇਰ ਜ਼ਰੂਰ ਮਿਲਾਂਗੇ। ਇਸ ਆਸ, ਇਸ ਉਮੀਦ ਦੇ ਨਾਲ ਇੱਥੋਂ ਅੱਜ ਰੁਖਸਤੀ ਲੈ ਕੇ ਜਾ ਰਹੇ ਹਾਂ। ਪਰ ਜੇ ਇਸ ਜਲਸੇ ਦੀ ਗੱਲ ਕਰਾਂ ਜਾਂ ਆਪਣੇ ਤਜਰਬੇ ਦੀ ਗੱਲ ਕਰਾਂ ਤਾਂ ਕਾਦੀਆਂ ਜਮਾਤ ਨੂੰ ਮਿਲ ਕੇ ਜਾਂ ਜਮਾਤ ਦੇ ਸਮਾਗਮਾਂ ਜਾ ਕੇ ਬਹੁਤ ਅੱਛਾ ਲੱਗਦਾ, ਕਿਉਂਕਿ ਇਸ ਵਿੱਚ ਕਿਸੇ ਇੱਕ ਧਰਮ ਦੀ ਗੱਲ ਨਹੀਂ ਕੀਤੀ ਜਾਂਦੀ, ਸਰਬ ਧਰਮ ਸੰਮੇਲਨ ਦੀ ਗੱਲ ਕੀਤੀ ਜਾਂਦੀ, ਸਰਬ ਧਰਮ ਪਿਆਰ ਦੀ ਗੱਲ ਕੀਤੀ ਜਾਂਦੀ ਹੈ ਤੇ ਜਿੱਥੇ ਪਿਆਰ ਦੀ ਗੱਲ ਹੋਵੇ ਉੱਥੇ ਧਰਮ ਦੇ ਕੋਈ ਮਾਇਨੇ ਨਹੀਂ ਬਚਦੇ, ਕੇਵਲ ਇਨਸਾਨੀਅਤ ਦੀ ਗੱਲ ਹੁੰਦੀ ਆ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਇੱਕੋ ਹੀ ਫਲਸਫਾ ਹੈ ਕਿ ਸਭ ਨਾਲ ਪਿਆਰ ਕਰੋ, ਇਨਸਾਨ ਬਣ ਕੇ ਰਹੋ। ਮੈਂ ਉਮੀਦ ਕਰਦਾ ਕਿ ਆਉਂਦੇ ਸਾਲ ਵੀ ਅਸੀਂ ਇਨਸਾਨਾਂ ਵਾਂਗੂ ਹੀ ਮਿਲਾਂਗੇ ਬਿਨਾਂ ਕਿਸੇ ਭੇਦਭਾਵ ਦੇ। ਧੰਨਵਾਦ।
ਤਾਰੁਫ਼ ਪਹਿਲੇ ਹੋ ਗਿਆ ਬਾਅਦ।
ਮੈਂ ਮੈਂ ਸੁਖਦੀਪ ਸਿੰਘ ਬਟਾਲਾ ਤੋਂ ਆਇਆ।
ਅੱਜ ਅਹਿਮਦੀਆ ਮੁਸਲਿਮ ਭਾਈਚਾਰੇ ਦਾ ਜਿਹੜਾ ਸਾਲਾਨਾ ਜਲਸਾ ਹੋਇਆ, ਉਹਦੇ 'ਚ ਸ਼ਾਮਲ ਹੋਇਆ, ਬਹੁਤ ਖੁਸ਼ੀ ਹੋਈ ਹੈ। ਵੱਖ-ਵੱਖ ਦੇਸ਼ਾਂ ਤੋਂ ਅਹਿਮਦੀਆ ਮੁਸਲਿਮ ਭਾਈਚਾਰੇ ਦੀਆਂ ਸੰਗਤਾਂ ਆਈਆਂ ਨੇ, ਸਾਰਿਆਂ ਨਾਲ ਮੇਲ ਮਿਲਾਪ ਦੇਖਿਆ, ਮਿਲੇ ਹਾਂ, ਖੁਸ਼ੀਆਂ ਸਾਂਝੀਆਂ ਕੀਤੀਆਂ। ਸਭ ਤੋਂ ਵੱਡੀ ਗੱਲ, ਇੱਥੇ ਹਿੰਦੂ, ਮੁਸਲਿਮ, ਸਿੱਖ ਭਾਈਚਾਰਾ ਸਾਰਾ ਇੱਕ ਦੂਜੇ ਨੂੰ ਇਸ ਸਾਲਾਨਾ ਜਲਸੇ ਦੀ ਵਿਸ਼ ਕਰ ਰਿਹਾ, ਜਿਹੜਾ ਸਭ ਤੋਂ ਪਿਆਰ ਦਾ ਸੰਦੇਸ਼ ਦਿੰਦਾ ਹੈ। ਤੇ ਮੈਂ ਵਡਭਾਗਾ ਹਾਂ ਜਿਹੜਾ ਇੱਥੇ ਆਣ ਕੇ ਆਪਾਂ ਇਸ ਜ- ਸਾਲਾਨਾ ਜਲਸੇ 'ਚ ਇਹ ਆਪਣੇ ਮੁਸਲਿਮ ਭਾਈਚਾਰੇ ਦੇ ਨਾਲ ਆਏ, ਅਹਿਮਦੀਆ ਭਾਈਚਾਰੇ ਦੇ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ। ਮੈਨੂੰ ਬਹੁਤ ਖੁਸ਼ੀ ਹੋਈ ਹੈ ਜਦੋਂ ਸਾਰੇ ਧਰਮਾਂ ਦੇ ਲੋਕ ਦੇਖਿਆ ਨੇ ਤੇ ਇਹ ਅਹਿਮਦੀਆ ਭਾਈ ਮੁਸਲਿਮ ਭਾਈਚਾਰਾ ਜਿਹੜਾ ਵਾ, ਇਹ ਇੱਕ ਸੰਦੇਸ਼, ਪਿਆਰ ਦਾ ਸੰਦੇਸ਼ ਦੇ ਰਿਹਾ। ਇਸ ਸਾਲਾਨਾ ਜਲਸੇ 'ਚ ਵੀ ਜਿਹੜਾ ਹੈ ਉਹ ਇਹੋ ਹੀ ਵੀ ਸਾਰਿਆਂ ਨਾਲ ਪਿਆਰ ਕਰੋ ਤੇ ਨਫ਼ਰਤ ਕਿਸੇ ਨਾਲ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਅਹਿਮਦੀਆ ਜਮਾਤ ਦੇ ਸਾਰੇ ਉੱਥੇ ਪੀਰ ਸਾਹਿਬ ਦਾ ਵੀ ਧੰਨਵਾਦ ਕਰਦਾ, ਹਜ਼ੂਰ ਸਾਹਿਬ ਦਾ ਵੀ ਧੰਨਵਾਦ ਕਰਦਾ ਜੀ। ਧੰਨਵਾਦ।
आज उनतीस दिसंबर jalsasalana qadian का तीसरा और आखिरी रोज़ है। अल्लाह के फ़ज़ल से आज का सारा प्रोग्राम मौसम खुशगवार होने की वजह से जलसा का जो पंडाल है उसमें मुनक़्क़िद हो रहा है। इस वक्त जलसा का ये पहला सेशन चल रहा है तीसरे रोज़ का, और तमाम अहमदियों का इस वक्त बेसब्री के साथ जमात अहमदिया के रूहानी इमाम हज़रत खलीफतुल मसीह ख़ामिस अय्यदुल्लाह ताला बिन नस्र अज़ीज़ के ख़िताब का इंतज़ार है। हुज़ूर का ख़िताब जो है वो साढ़े तीन बजे लाइव नशर होगा जमात अहमदिया का जो सैटेलाइट चैनल है एम टी इंटरनेशनल, उसके ज़रिए से। तो तमाम अहमदी उसका बड़ी बेसब्री से इंतज़ार कर रहे हैं। इस जलसे के ज़रिए से हम दुनिया को यही पैगाम देना चाहते हैं कि इंसान खुदा के साथ अपने ताल्लुक़ को मजबूत करने के लिए कोशिश करे और आपस में प्यार और मोहब्बत और भाईचारगी और एक दूसरे से हमदर्दी का जो जज्बा है वो हर एक के अंदर परवान चढ़े और मोहब्बत सबके लिए, नफ़रत किसी से नहीं। इस पैगाम को दुनिया में ज़्यादा से ज़्यादा फैलाने की कोशिश करें और अपने अमली नमूने से इस पैगाम को फैलाने की कोशिश करें। यही संदेश हम इस जलसे के ज़रिए से दुनिया के सामने पेश करते हैं।